ਸਵਿਫਟ ਕਾਰ ਅਤੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ, ਦੋ ਭਰਾਵਾਂ ਦੀ ਗਈ ਜਾਨ। ਸ਼ਰਾਬ ਦੇ ਨਸ਼ੇ 'ਚ ਧੁੱਤ ਕਾਰ ਸਵਾਰ ਨੇ ਮਾਰੀ ਭਿਆਨਕ ਟੱਕਰ। ਘਟਨਾ CCTV ਕੈਮਰੇ 'ਚ ਹੋਈ ਕੈਦ। ਪੁਲਿਸ ਨੇ ਕਾਰ ਡਰਾਈਵਰ ਨੂੰ ਕੀਤਾ ਗ੍ਰਿਫਤਾਰ। ਮਾਨਸਾ ਸ਼ਹਿਰ ਦੇ ਵਿੱਚ ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ। ਦੱਸ ਦਈਏ ਕਿ ਇਸ ਸੜਕ ਹਾਦਸੇ ਦੇ ਵਿੱਚ ਦੋ ਸਕੇ ਭਰਾਵਾਂ ਦੀ ਮੌਤ ਹੋ ਗਈ, ਜੋ ਕਿ ਮੋਟਰਸਾਈਕਲ ਤੇ ਸਵਾਰ ਸੀ। ਤਾਂ ਦੱਸ ਦਈਏ ਕਿ ਸਵਿਫਟ ਕਾਰ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋਈ ਹੈ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਦੱਸਿਆ ਜਾ ਰਿਹਾ ਹੈ ਸਵਿਫਟ ਕਾਰ ਦਾ ਜਿਹੜਾ ਕਿ ਡਰਾਈਵਰ ਹੈ, ਉਸਦੇ ਵੱਲੋਂ ਮੋਟਰਸਾਈਕਲ ਨੂੰ ਭਿਆਨਕ ਸਿੱਧੀ ਟੱਕਰ ਮਾਰੀ ਗਈ ਅਤੇ ਇਸ ਟੱਕਰ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਭਰਾਵਾਂ ਦੀ ਮੌਕੇ ਤੇ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਕਾਰ ਸਵਾਰ ਵਿਅਕਤੀ ਪਿੱਛੇ ਸਿਲਵਰ ਸਿਟੀ ਨਜ਼ਦੀਕ ਵੀ ਦੋ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਟੱਕਰ ਮਾਰ ਕੇ ਆਇਆ ਸੀ, ਜਿਸ ਨਾਲ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਗੰਭੀਰ ਜ਼ਖਮੀ ਹੋਇਆ ਅਤੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਕਿ ਉਸ ਨੂੰ ਇਲਾਜ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਪੁਲਿਸ ਵੱਲੋਂ ਕਾਰ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਾਡੇ ਕੋਲ ਇੱਕ ਐਕਸੀਡੈਂਟ ਕੇਸ ਸਿਵਲ ਹਸਪਤਾਲ ਮਾਨਸਾ ਵਿੱਚ ਅ, ਅ, ਕਰੀਬ ਪੌਣੇ ਅੱਠ ਵਜੇ ਦੇ ਕਰੀਬ ਆਇਆ, ਜਿਹਦੇ ਵਿੱਚ ਦੋ ਮੁੰਡਿਆਂ ਦਾ ਐਕਸੀਡੈਂਟ ਹੋਇਆ ਤੇ ਜੋ ਸਾਡੇ ਕੋਲ ਆਇਆ ਤਾਂ ਬਰੋਟ ਡੈਡ ਸੀ ਉਹ ਪੇਸ਼ੈਂਟ, ਤੇ ਅਸੀਂ ਉਹ ਦੋਨੇ ਅ, ਮੋਰਚੇ ਵਿੱਚ ਸ਼ਿਫਟ ਕਰਾ ਦਿੱਤੇ ਸੀ ਤੇ ਬਾਕੀ ਰਿਪੋਰਟ ਪੋਸਟਮਾਰਟਮ ਕਰਨ ਤੋਂ ਬਾਅਦ ਪਤਾ ਚੱਲੇਗੀ ਜੀ।
ਡਾਕਟਰ ਸਾਹਿਬ, ਮ੍ਰਿਤਕਾਂ ਦੀ ਪਹਿਚਾਣ ਕੀ ਨਾਮ ਤੋਂ ਹੈ?
ਮ੍ਰਿਤਕਾਂ ਦਾ ਨਾਮ, ਇੱਕ ਦਾ ਨਾਮ ਹਰਦੀਪ ਸਿੰਘ ਹੈ ਤੇ ਦੂਜੇ ਦਾ ਗੁਰਦੀਪ ਸਿੰਘ ਦਾ ਨਾਮ ਨਾਲ ਪਹਿਚਾਣ ਹੋਈ ਹੈ।
ਡਾਕਟਰ ਸਾਹਿਬ, ਸਿਟੀ ਟੂ ਪੁਲਿਸ ਵੱਲੋਂ ਜਿਹੜਾ ਮੈਡੀਕਲ ਵੀ ਕਰਵਾਇਆ ਗਿਆ ਹੈਗਾ ਕਾਰ ਚਾਲਕ ਦਾ।
ਹਾਂਜੀ, ਉਸ ਤੋਂ ਬਾਅਦ ਸਾਡੇ ਕੋਲ ਪੁਲਿਸ ਵਾਲੇ ਸਿਟੀ ਟੂ ਵਾਲੇ ਸਾਡੇ ਕੋਲ ਇੱਕ ਜਿਹੜਾ ਮੈਡੀਕਲ ਕਰਾਉਣ ਵਾਸਤੇ ਲਈ, ਉਸ ਦਾ ਨਾਮ ਸੁਖਵਿੰਦਰ ਸਿੰਘ ਸੀਗਾ ਤੇ ਉਸ ਦਾ ਇੱਕ ਸੈਂਪਲ ਲਿੱਤਾ ਗਿਆ, ਜਿਹਦੀ ਰਿਪੋਰਟ ਬਾਅਦ ਵਿੱਚ ਦੇ ਦਿੱਤੀ ਜਾਵੇਗੀ।
Chardikla Time TV ਲਈ ਮਾਨਸਾ ਤੋਂ ਪੱਤਰਕਾਰ ਭਗਵੰਤ ਚਹਿਲ ਦੀ ਖਾਸ ਰਿਪੋਰਟ।